ਬਹੁਤੀਆਂ ਸਿੱਖਾਂ ਦੀਆਂ ਧੀਆਂ ਨੇ ਆਪਣੀਆਂ ਸਹੇਲੀਆਂ ਬਣਵਾਈਆਂ ਹੋਈਆਂ ਨੇ। ਉਹਨਾਂ ਨੇ ਚੱਜ ਸਿੱਖ ਲਿਆ ਜਿਉਣ ਦਾ ਵੀ ਭਰਵੱਟਿਆਂ ਦੇ ਵਿੱਚ ਹੀ ਰੂਪ ਹੈ ਇਕੱਲਾ। ਇਹਨੂੰ ਜਿੰਨੇ ਛਿੱਲੋਗੇ ਓਨੀਆਂ ਸੋਹਣੀਆਂ ਲੱਗੋਗੇ ਤੁਸੀਂ। ਇਹ ਚੱਜ ਸਿਖਾਉਣਗੇ ਆਪਣੇ ਬੱਚਿਆਂ ਨੂੰ, ਕੇਸ ਨਾ ਕਟਾਈਂ, ਤੇਰੇ ਕੇਸ ਲਹਿ ਜਾਣ ਭਾਵੇਂ। ਜਿਹੜੀ ਸੁੰਦਰਤਾ ਪਰਮਾਤਮਾ ਨੇ ਬਣਾ ਦਿੱਤੀ ਹੈ, ਉਹਨੂੰ ਕੋਈ ਸ਼ਿੰਗਾਰ ਨਹੀਂ ਸਕਦਾ ਸਾਧ ਸੰਗਤ ਜੀ। ਉਹਨੂੰ ਸ਼ਿੰਗਾਰਨਾ ਸ਼ੁਭ ਗੁਣਾਂ ਨਾਲ। ਓਨੀ ਇੱਜ਼ਤ, ਓਨਾ ਸਤਿਕਾਰ ਵਧੇਗਾ ਜਿੰਨੇ ਸ਼ੁਭ ਗੁਣ ਹੋਣਗੇ। ਬਹੁਤੀਆਂ ਸਿੱਖਾਂ ਦੀਆਂ ਧੀਆਂ ਨੇ ਕੇਸ ਬਣਾਏ ਹੋਏ ਆਪਣੇ। ਸੋ ਬੀਬੀਆਂ ਨੂੰ ਬੇਨਤੀ ਹੈ, ਇਤਿਹਾਸ ਪੜ੍ਹਿਆ ਕਰੋ ਬੀਬੀਆਂ ਦਾ। ਸਾਨੂੰ ਸਿੱਖਾਂ ਦੇ ਘਰ ਜਨਮ ਕਿਉਂ ਮਿਲਿਆ ਤੇ ਸਿੱਖ ਕਿਹਨੂੰ ਕਹਿੰਦੇ ਆ? ਜਿਹੜੀਆਂ ਬਚਪਨ ਤੋਂ ਸੰਗਤ ਕਰਦੀਆਂ ਰਹੀਆਂ ਨੇ, ਉਹਨਾਂ ਦੀ ਵੀ ਇਹੀ ਹਾਲਤ ਹੈ। ਉਹਨਾਂ ਨੂੰ ਵੀ ਭੁਲੇਖਾ ਪੈ ਗਿਆ ਵੀ ਰੱਬ ਨੇ ਸੋਹਣਾ ਨਹੀਂ ਬਣਾਇਆ ਮੈਨੂੰ। ਜਿਹੜੀ ਸਰੂਪ ਪਰਮਾਤਮਾ ਨੇ ਦੇ ਦਿੱਤਾ, ਉਹ ਬਦਲਦਾ ਨਹੀਂ ਕਦੇ ਵੀ।